ਹਾਂਜੀ ਦੋਸਤੋ, ਡੀ ਐਫ ਏ ਦੋ ਹਜ਼ਾਰ ਛੱਬੀ ਕੁਰੂਕਸ਼ੇਤਰ ਦੇ ਵਿੱਚ ਜਿਹੜਾ ਹੋ ਰਿਹਾ ਹੈ, ਅੱਜ ਗਿਆਰਾਂ ਤਰੀਕ ਲਾਸਟ ਦਿਨ ਹੈ, ਤੀਜਾ ਦਿਨ। ਅਡਲਟ ਬੁੱਲ ਦੇ ਮੁਕਾਬਲੇ ਨੇ ਜਿਹੜੇ ਵੱਡੇ ਝੋਟਿਆਂ ਦੇ, ਉਹਨਾਂ ਦੇ ਮੈਚ ਹੋਣ ਵਾਲੇ ਬਸ ਰਹਿ ਗਏ। ਆਹ ਦੇਖੋ ਤੁਸੀਂ, ਬਹੁਤ ਹੀ ਸ਼ਾਨਦਾਰ ਜਿਹੜੇ ਝੋਟੇ ਨੇ ਇੱਥੇ ਸ਼ਿੰਗਾਰੇ ਖੜੇ ਨੇ ਮੁਕਾਬਲੇ ਵਾਸਤੇ। ਕਿੱਡਾ ਰੇਲ ਗੱਡੀ ਦੇ ਇੰਜਨ ਜਿੱਡਾ ਸਾਹਨ ਆ ਇਹ। ਆਪਾਂ ਬਾਈ ਤੋਂ ਇਹਦੀ ਜਾਣਕਾਰੀ ਲੈਂਦੇ ਆ। ਬਾਈ, ਕਿਹੜਾ ਬੁੱਲ ਇਹ, ਕੀ ਨਾਮ ਇਹਦਾ?
ਵਿਧਾਇਕ ਵਿਧਾਇਕ।
ਵਿਧਾਇਕ। ਇਹ ਹੈਗਾ ਵਿਧਾਇਕ ਬੁੱਲ, ਹਰਿਆਣੇ ਦਾ ਬਹੁਤ ਹੀ ਮਸ਼ਹੂਰ ਜਿਹੜਾ ਝੋਟਾ ਹੈਗਾ ਵੀ ਵਿਧਾਇਕ ਹੀ ਹੈ। ਹਾਈਟ ਹੂਟ ਤੁਸੀਂ ਦੇਖ ਲਓ, ਛੇ ਫੁੱਟ ਦੇ ਕਰੀਬ ਲੱਗੀ ਪਈ ਹੈ। ਕਿੰਨੀ ਏਜ ਹੋ ਗਈ ਇਹਦੀ?
ਸਾਢੇ ਚਾਰ ਸਾਲ।
ਸਾਢੇ ਸਾਢੇ ਚਾਰ ਸਾਲ ਉਮਰ ਹੈ ਇਹਦੀ।
ਚਾਰ ਸਾਲ।
ਬਹੁਤ ਛੋਟੀ ਉਮਰ ਦੇ ਵਿੱਚ ਕਿੱਡਾ ਤਕੜਾ ਸਾਹਣ ਬਣਿਆ ਹੋਇਆ ਹੈ ਵਿਧਾਇਕ ਬੁੱਲ। ਇਹ ਕਿਹੜੇ, ਇਹਦਾ ਰਿਕਾਰਡ ਕੀ ਹੈ?
ਪੱਚੀ ਲੀਟਰ ਮਾਂ ਕਾ।
ਪੱਚੀ ਲੀਟਰ ਦੀ ਮਾਂ ਦਾ ਰਿਕਾਰਡ ਹੈ। ਮੇਲਿਆਂ ਦਾ ਚੈਂਪੀਅਨ ਝੋਟਾ ਇਹ ਦੋਸਤੋ।
ਪਰਲਾ ਵੀ ਲੈ ਲੈ ਸ਼ਹਿਰ ਨੂੰ। ਗੱਡੀ ਇਸਕੀ ਹੈ ਯਾਰ।
ਆਹ ਗੱਡੀ ਸਪੈਸ਼ਲ ਵਿਧਾਇਕ ਬੁੱਲ ਦੀ ਹੈ, ਵਿਧਾਇਕਾਂ ਵਾਂਗੂ ਹੀ ਆਉਂਦਾ ਇਹ।
इसकी ਗੱਡੀ है यार स्पेशल, एसी लगी हुई है।
ਏਸੀ ਲੱਗਿਆ ਹੋਇਆ, ਤੁਸੀਂ ਦੇਖੋ ਕਿੱਡਾ ਸ਼ਾਨਦਾਰ। ਸਪੈਸ਼ਲ ਵਿਧਾਇਕ ਬੁੱਲ ਵਾਸਤੇ ਬਾਈ ਹੋਰਾਂ ਨੇ ਸੱਚੀ ਵਿਧਾਇਕ ਬਣਾ ਕੇ ਰੱਖਿਆ ਇਹ। ਆਹ ਸਪੈਸ਼ਲ ਇਹਦੀ ਵਿਧਾਇਕ ਦੀ ਗੱਡੀ ਹੈ, ਏਸੀ ਉਸੀ ਲੱਗਿਆ ਹੋਇਆ। ਇਹ ਸ਼ਾਨਦਾਰ ਜਾਨਵਰ ਨੇ ਜਿਹੜੇ, ਇਹਨਾਂ ਨੂੰ ਰੱਖਣ ਦੇ ਖਰਚੇ ਬਹੁਤ ਹੁੰਦੇ ਨੇ। ਆਹ ਦੇਖੋ, ਇਹ ਅਵਾਰਡ ਜੇਤੂ ਹੈ international, Golu cattle and breeding farm Panipat ਤੋਂ ਨੇ ਬਾਈ ਇਹ।
इधर भी है इसका बाप है, इधर इसका बाप है।
ਹਾਂਜੀ, ਆਹ ਹੈਗਾ ਹੈਗਾ ਇਹਦਾ ਬਾਪ ਹੈ ਜਿਹੜਾ ਝੋਟੇ ਦਾ, ਗੋਲੂ ਟੂ।
गोलू टू।
ਇਹਦਾ ਸੀਮਨ ਉਪਲਬਧ ਹੈ ਤੁਹਾਡੇ ਕੋਲੇ?
हाँ।
ਆਹ ਨੰਬਰ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਇਹਦਾ। ਬਾਈ ਵਿਧਾਇਕ ਝੋਟੇ ਦਾ ਸੀਮਨ ਬਾਈ ਹੋਰਾਂ ਕੋਲ ਆਹ ਨੰਬਰ ਤੁਹਾਨੂੰ ਮਿਲ ਜੂ। ਤੁਸੀਂ ਵਿਧਾਇਕ ਦੀ ਗੱਡੀ ਦੇਖੋ ਕਿੰਨੀ ਸ਼ਿੰਗਾਰੀ ਹੋਈ ਹੈ। ਤੁਸੀਂ ਘੋੜਿਆਂ ਦੀ ਤਾਂ ਇਹ ਦੇਖੀਆਂ ਸੀਗੀਆਂ ਬਣੀਆਂ ਹੋਈਆਂ, ਆ ਬਾਈ ਹੋਰਾਂ ਨੇ
पंजाब ही बनवाई है।
ਪੰਜਾਬ ਤੋਂ ਹੀ ਬਣਾਈ ਹੈ, ਕਰਤਾਰ ਐਂਡ ਸਨ ਵਾਲਿਆਂ ਤੋਂ। ਏਸੀ ਉਸੀ ਲੱਗਿਆ ਹੋਇਆ ਆ, ਇਹਦੀ ਖੁਰਾਕ ਵਾਸਤੇ ਗੱਡੀ ਨਾਲ ਚੱਲਦੀ ਹੈ। ਇਹ ਹੈ ਵਿਧਾਇਕ ਝੋਟਾ, ਵਿਧਾਇਕ ਬੁੱਲ, ਸਾਢੇ ਚਾਰ ਸਾਲ ਇਹਦੀ ਏਜ ਹੈ। ਗੋਲੂ ਟੂ ਦਾ ਇਹ ਬੱਚਾ ਹੈ। ਇਹ ਹੈ ਉਹ ਝੋਟਾ ਜਿਹਨੂੰ ਕਹਿੰਦਾ ਪੈਰ ਧਰਦਾ ਧਰਤੀ ਕੰਬਦੀ ਹੈ। ਇਹ ਧਰਤੀ ਕੰਬਣ ਲਾਉਂਦਾ ਪੈਰ ਧਰ ਕੇ। ਬਹੁਤ ਸੋਹਣੀਆਂ ਜਿਹੜੀਆਂ ਬਰੀਡਾਂ ਨੇ ਬਾਈ ਹੋਰਾਂ ਨੇ ਸਾਂਭ ਕੇ ਰੱਖੀਆਂ ਨੇ।
रोक ले रहा।
ਇਹਨਾਂ ਦੇ ਜਿਹੜੇ ਮੁਕਾਬਲੇ ਨੇ ਹੋਣ ਵਾਲੇ ਨੇ।
ਇਧਰੋਂ ਆਹ ਨਾਮੀ ਝੋਟੇ ਅਮਨ ਡੇਅਰੀ ਫਾਰਮ ਵਾਲਿਆਂ ਦੇ, ਅਨਮੋਲ ਰਤਨ। ਅਨਮੋਲ ਰਤਨ ਤੁਹਾਨੂੰ ਦੇਖਣ ਨੂੰ ਮਿਲੂਗਾ। ਬਹੁਤ ਹੀ ਸ਼ਾਨਦਾਰ ਜਿਹੜਾ ਝੋਟਾ ਅਨਮੋਲ ਰਤਨ ਆ, ਵਿਚਾਲੇ ਖੜਾ ਬਾਈ। ਹੈਗਾ ਜਮਾ ਦਰਸ਼ਨ ਕਰਨ ਵਾਲੇ। ਬਹੁਤ ਹੀ ਸ਼ਾਂਤ ਸੁਭਾਅ ਨੇ ਇਹਨਾਂ ਦੇ। ਅਨਮੋਲ ਰਤਨ ਦੀ ਹਾਈਟ ਦੇਖੋ ਤੁਸੀਂ ਕਿੰਨੀ ਹੈ। ਇਹਨਾਂ ਦੇ ਮੁਕਾਬਲੇ ਬਸ ਲਾਸਟ ਜਿਹੜਾ ਫਾਈਨਲ ਰਿੰਗ ਹੋਊਗਾ, ਮੂਰਾ ਦੇ ਮੁਕਾਬਲਿਆਂ ਦਾ ਹੋਊਗਾ। ਤਿਆਰੀਆਂ ਬਿਲਕੁਲ ਹੋ ਚੁੱਕੀਆਂ ਨੇ। ਇਹ ਮੁਕਾਬਲੇ 'ਚ ਹਿੱਸਾ ਲੈਣਗੇ ਜੀ? ਹੁਣ ਮੁਕਾਬਲਾ ਹੋਣ ਵਾਲਾ ਇਹਨਾਂ ਦਾ, ਉਹਦੀ ਨਹੀਂ ਤਿਆਰੀ, ਉਹ ਨਹੀਂ ਪਾਉਣਾ। ਉਹ ਛੋਟਾ ਖੀਰਿਆਂ 'ਚ ਆ ਗਿਆ। ਇਹਨਾਂ ਦਾ ਹੀ, ਇਹਦਾ ਹੀ ਆ ਉਹ ਅਨਮੋਲ ਦਾ ਬੱਚਾ ਉਹ।
ना ना कोई फायदा नहीं।
ਇਹ ਹੈ ਜੀ ਅਨਮੋਲ ਰਤਨ, ਆ ਇਹਦਾ ਰਿਜ਼ਲਟ ਹੈ। ਹਾਂਜੀ ਦੋਸਤੋ, ਡੀ ਐਫ ਏ ਕੁਰੂਕਸ਼ੇਤਰ ਦੇ ਵਿੱਚ ਜਿਹੜਾ ਹੋ ਰਿਹਾ ਹੈ, ਉਹਦਾ ਗਿਆਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਲਾਸਟ ਦਿਨ ਨੌ ਤੋਂ ਗਿਆਰਾਂ ਤੱਕ ਜਿਹੜਾ ਚੱਲ ਰਿਹਾ ਸੀ, ਉਹਦਾ ਜਿਹੜਾ ਮੇਲੇ ਦਾ ਸਭ ਤੋਂ ਜਿਹੜਾ ਖਤਰਨਾਕ ਤੇ ਫਾਈਨਲ ਮੁਕਾਬਲਾ ਹੁੰਦਾ ਹੈ। ਖਤਰਨਾਕ ਆਪਾਂ ਐਂ ਕਹਿੰਦੇ ਹੁੰਦੇ ਆ ਕਿ ਉਹਦੇ ਵਿੱਚ ਕੁੰਡੀਆਂ ਦੇ ਸਿੰਗ ਫਸਦੇ ਨੇ, ਲੜਾਈਆਂ ਕਿਲਕਾਰੀਆਂ, ਮਾੜਾ ਮੋਟਾ ਖੜਕਾ ਦੜਕਾ ਚ ਹੁੰਦਾ ਰਹਿੰਦਾ। ਇਹ ਹੋ ਰਿਹਾ ਆਪਣੇ ਸਾਹਮਣੇ। ਆਹ ਐਸਟੀਮੇਟ ਲਾਇਆ ਜਾ ਰਿਹਾ ਉਸੇ ਨਾ ਇੱਥੇ ਜੱਜ, ਕੁਝ ਜੱਜ ਬੈਠੇ ਨੇ। ਆ ਜਿਹੜਾ ਲਾਲ ਕੋਟ ਵਾਲਾ ਬੰਦਾ ਹੈ ਆਪਣੇ ਸਾਹਮਣੇ ਖੜਾ ਜਮਾ, ਡਾਕਟਰ ਹੈ ਇਹ। ਦਰਸ਼ਕ ਕਹਿੰਦੇ ਵੀ ਇਹਦਾ ਝੋਟਾ ਫਸਟ ਕੱਢਿਆ ਜਾਊਗਾ। ਹੈਂ?
ਉਹ ਤਾਏ ਨੂੰ ਪੰਗਾ ਪਿਆ ਹੈ, ਪਹਿਲੋਂ ਵੀ ਲੈ ਕੇ ਆ ਗਈ, ਹੁਣ ਫਿਰ ਲੈ ਕੇ।
ਅੱਛਾ, ਤੇ ਹਾਂ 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 ਤੇ ਇਹ ਜਿਹੜਾ ਡਾਕਟਰ ਖੜਾ ਹੈਗਾ, ਕਹਿੰਦੇ ਵੀ ਮਿਲੀ ਭੁਗਤ ਹੈ ਥੋੜੀ ਬਹੁਤ। ਚਲੋ ਆਪਾਂ ਇਹ ਗੱਲ ਨਹੀਂ ਕਹਿੰਦੇ, ਦਰਸ਼ਕਾਂ ਦਾ ਕਹਿਣਾ ਹੈ ਵੀ ਇਹਦਾ ਝੋਟਾ ਫਸਟ ਕੱਢਿਆ ਜਾਊਗਾ। ਜੇ ਇਹਦਾ ਝੋਟਾ ਇਹ ਹੈ ਤਾਂ ਸੋਹਣਾ ਵੀ ਬਹੁਤ ਹੈ ਭਾਈ, ਸੋਹਣੇ ਵਾਲੀ ਕਮੀ ਨਹੀਂ, ਜੱਜਮੈਂਟ ਜੱਜਾਂ ਦੀ ਹੈ। ਪਰ ਸੋਹਣੇ ਇੱਥੇ ਹੋਰ ਵੀ ਬਹੁਤ ਨੇ, ਜਿਵੇਂ ਥੱਲੋਂ ਇਹ ਥੋੜਾ ਜਿਹਾ ਕੁੱਬ ਜਿਹਾ ਦਿਖਾਉਂਦਾ ਹੈ, ਤੇ ਝੋਟੇ ਹੋਰ ਵੀ ਬੜੇ ਸੋਹਣੇ ਤੋਂ ਸੋਹਣੇ ਨੇ, ਸਿਰਾ ਤੋਂ ਸਿਰਾ।
ਜ਼ੂਮ ਕਰਕੇ ਦਿਖਾ ਦੇ ਆਪਣੇ ਦਰਸ਼ਕਾਂ ਨੂੰ। ਬੜਾ ਆਕਰਸ਼ਕ, ਦਿਲ ਖਿੱਚਵਾਂ ਤੇ ਕੁੰਡੀਆਂ ਦੇ ਸਿੰਗ ਫਸਣ ਵਾਲਾ ਮੁਕਾਬਲਾ।
ਬਹੁਤ ਜ਼ਿਆਦਾ ਹੈ।
ਰਿੰਗ ਵੱਡਾ ਕਰਤਾ ਕਮੇਟੀ ਨੇ, ਵਿਚਾਲੜੇ ਬੈਰੀਕੇਡ ਚੱਕ ਕੇ। ਰਾਤ ਹੋ ਗਈ ਵਧੀਆ। ਟਾਈਮ ਕਿੰਨਾ ਹੋ ਗਿਆ? ਘੰਟਾ ਤੈਨੂੰ ਮੁਕਾਬਲਾ ਚੱਲਦੇ ਨੂੰ ਹੋ ਗਿਆ।
ਛੇ ਵੀਹ ਹੋ ਗਿਆ।
ਛੇ ਵੀਹ ਹੋ ਗਏ ਲਗਭਗ। ਛੇ ਵਜੇ ਤਾਂ ਇਹ ਸ਼ੁਰੂ ਹੋ ਗਿਆ ਸੀ, ਸਾਰੇ ਐਂਟਰ ਕਰ ਗਏ ਸੀ। ਹੁਣ ਇਹ ਨਹੀਂ ਪਤਾ ਕਿੰਨਾ ਕੁ ਚੱਲੂ। ਇਹ ਮੁਕਾਬਲੇ ਦੇ ਵਿੱਚ ਦੋਸਤੋ ਜੱਜ ਵੀ ਉਲਝ ਜਾਂਦੇ ਨੇ ਵੀ ਕੀ ਕਰੀਏ, ਕਿਹਨੂੰ ਇਨਾਮ ਦਈਏ, ਕਿਉਂ ਜੱਜ ਰਿੰਗ ਦੇ ਬਾਹਰੇ ਵੀ ਆ ਬਹੁਤ ਬੈਠੇ ਨੇ ਟਰਾਲੀਆਂ ਤੇ। ਜਿਹੜੇ ਆ ਬੈਂਚ ਬਣੇ, ਬੈਂਚ ਟਾਈਪ ਟਰਾਲੀਆਂ ਬਣੀਆਂ ਨੇ, ਇਹਨਾਂ ਦੇ ਵੀ ਜੱਜ ਬਹੁਤ ਬੈਠੇ ਨੇ, ਜਿਹੜੇ ਕਿ ਬਾਹਰੋਂ ਹੀ ਦੱਸ ਦਿੰਦੇ ਨੇ ਵੀ ਇਹਨੂੰ ਫਸਟ ਕੱਢਿਆ ਜਾਊ। ਇੱਥੇ ਜਿਹੜੀ ਆਪਾਂ ਗੱਲ ਕਰੀ ਸੀ ਉਹ ਡਾਕਟਰ ਵਾਲੀ, ਦਰਸ਼ਕਾਂ ਦਾ ਕਹਿਣਾ ਵੀ ਇਹਦਾ ਝੋਟਾ ਫਸਟ ਕੱਢਣਗੇ। ਚਲੋ ਆਪਾਂ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਸੋ।